ਸਭ ਤੋਂ ਪਹਿਲਾਂ ਕਿਸ ਦੇਸ਼ ਨੇ ਪ੍ਰਸਤਾਵਨਾ ਨੂੰ ਸੰਵਿਧਾਨ ਵਿੱਚ ਸ਼ਾਮਲ ਕੀਤਾ? ਤਾਂ ਰਾਈਟ ਆਨਸਰ ਹੈ ਅਮਰੀਕਾ। ਠੀਕ ਹੈ ਜੀ, ਅਮਰੀਕਾ ਦੇ ਸੰਵਿਧਾਨ ਅੰਦਰ ਹੀ ਸਭ ਤੋਂ ਪਹਿਲਾਂ ਪ੍ਰਸਤਾਵਨਾ ਸ਼ਬਦ ਦੀ ਵਰਤੋਂ ਹੋਈ ਸੀ। ਠੀਕ ਹੈ ਜੀ, ਤੇ ਐਂਡ ਅਮਰੀਕਾ ਦੇ ਪ੍ਰਸਤਾਵਨਾ ਸ਼ਬਦ ਨੂੰ ਹੀ ਜੋ ਆਪਣੇ ਭਾਰਤ ਤੇ ਹੋਰਨਾਂ ਦੇਸ਼ਾਂ ਨੇ ਗ੍ਰਹਿਣ ਕੀਤਾ। ਤਾਂ ਤੁਹਾਨੂੰ ਕੁਐਸਚਨ ਬਣ ਸਕਦਾ ਹੈ ਕਿ ਪ੍ਰਸਤਾਵਨਾ ਕਿਸ ਦੇਸ਼ ਤੋਂ ਲਈ ਗਈ ਹੈ ਭਾਰਤੀ ਸੰਵਿਧਾਨ ਅੰਦਰ? ਤਾਂ ਰਾਈਟ ਆਨਸਰ ਆਪਣਾ ਜੋ ਅਮਰੀਕਾ ਹੋਵੇਗਾ। ਗੁਰੂਦੇਵ ਦੇ ਨਾਮ ਨਾਲ ਕਿਹਨਾਂ ਨੂੰ ਪੁਕਾਰਿਆ ਗਿਆ? ਤਾਂ ਰਾਈਟ ਆਨਸਰ ਹੈ ਰਵਿੰਦਰਨਾਥ ਟੈਗੋਰ। ਠੀਕ ਹੈ ਜੀ, ਰਵਿੰਦਰਨਾਥ ਟੈਗੋਰ ਨੂੰ ਜੋ ਗੁਰੂਦੇਵ ਦੇ ਨਾਮ ਨਾਲ ਪੁਕਾਰਿਆ ਜਾਂਦਾ ਹੈ। ਵਿਜੇ ਘਾਟ ਸਮਾਧੀ ਦਾ ਸੰਬੰਧ ਕਿਸ ਵਿਅਕਤੀ ਨਾਲ ਹੈ? ਤਾਂ ਰਾਈਟ ਆਨਸਰ ਹੈ ਲਾਲ ਬਹਾਦਰ ਸ਼ਾਸਤਰੀ। ਝੰਡਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ 7 ਦਸੰਬਰ। ਪ੍ਰਧਾਨ ਮੰਤਰੀ ਜਨ ਧਨ ਯੋਜਨਾ ਕਦੋਂ ਲਾਗੂ ਕੀਤੀ ਗਈ? ਤਾਂ ਰਾਈਟ ਆਨਸਰ ਹੈ 28 ਅਗਸਤ 2014। ਮੁੱਖ ਮੰਤਰੀ ਦੀ ਨਿਯੁਕਤੀ ਕਿਸ ਦੁਆਰਾ ਕੀਤੀ ਜਾਂਦੀ ਹੈ? ਤਾਂ ਰਾਈਟ ਆਨਸਰ ਹੈ ਰਾਜਪਾਲ। ਠੀਕ ਹੈ ਜੀ। ਲੋਕ ਸਭਾ ਦੀਆਂ ਪਹਿਲੀਆਂ ਆਮ ਚੋਣਾਂ ਕਦੋਂ ਹੋਈਆਂ? ਤਾਂ ਰਾਈਟ ਆਨਸਰ ਹੈ 1952। ਠੀਕ ਹੈ ਜੀ, 1952 ਵਿੱਚ ਲੋਕ ਸਭਾ ਦੀਆਂ ਜੋ ਪਹਿਲੀਆਂ ਚੋਣਾਂ ਹੋਈਆਂ ਸੀ। ਭਾਰਤੀ ਸੰਵਿਧਾਨ ਵਿੱਚ ਨਾਗਰਿਕਾਂ ਲਈ ਮੌਲਿਕ ਅਧਿਕਾਰ ਮੌਜੂਦ ਹਨ। ਤਾਂ ਰਾਈਟ ਆਨਸਰ ਹੈ ਅਨੁਛੇਦ 12 ਤੋਂ ਲੈ ਕੇ 35। ਠੀਕ ਹੈ ਜੀ, ਯਾਨੀ ਕਿ ਆਰਟੀਕਲ 12 ਤੋਂ 35 ਤੱਕ ਜੋ ਮੌਲਿਕ ਅਧਿਕਾਰ ਮੌਜੂਦ ਨੇ। ਸੰਵਿਧਾਨ ਅੰਦਰ ਪਹਿਲੀ ਸੋਧ ਕਦੋਂ ਹੋਈ? ਤਾਂ ਰਾਈਟ ਆਨਸਰ ਹੈ 1951। ਠੀਕ ਹੈ ਜੀ, 1951 ਈਸਵੀ ਵਿੱਚ ਜੋ ਪਹਿਲੀ ਸੋਧ ਹੋਈ ਸੀ। ਇਸ ਤਰ੍ਹਾਂ ਦੋਸਤੋ, ਹੁਣ ਤੱਕ ਜੋ ਭਾਰਤੀ ਸੰਵਿਧਾਨ ਅੰਦਰ ਜੋ ਟੋਟਲ 104 ਸੋਧਾਂ ਹੋ ਚੁੱਕੀਆਂ ਨੇ। ਭਾਸ਼ਾ ਦੇ ਆਧਾਰ ਤੇ ਭਾਰਤ ਦਾ ਪਹਿਲਾ ਰਾਜ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਆਂਧਰਾ ਪ੍ਰਦੇਸ਼। ਠੀਕ ਹੈ ਜੀ, ਭਾਸ਼ਾ ਦੇ ਆਧਾਰ ਤੇ ਪਹਿਲਾ ਰਾਜ ਜੋ ਆਂਧਰਾ ਪ੍ਰਦੇਸ਼ ਬਣਿਆ ਸੀ। ਇਹ ਕੁਐਸਚਨ ਬੜਾ ਹੀ ਮਹੱਤਵਪੂਰਨ ਹੈ। GST ਕਿੰਨਵੀਂ ਸੰਵਿਧਾਨਿਕ ਸੋਧ ਰਾਹੀਂ ਸ਼ਾਮਲ ਕੀਤਾ ਗਿਆ?
ਤਾਂ ਰਾਈਟ ਆਨਸਰ ਹੈ 101। ਠੀਕ ਹੈ ਜੀ, 101ਵੀਂ ਸੋਧ ਰਾਹੀਂ ਜੋ GST ਸ਼ਾਮਲ ਕੀਤਾ ਸੀ 2016 ਅੰਦਰ। ਠੀਕ ਹੈ ਜੀ, ਯਾਨੀ ਕਿ ਦੋਸਤੋ, ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ ਕਿ ਹੁਣ ਤੱਕ ਜੋ ਭਾਰਤੀ ਸੰਵਿਧਾਨ ਅੰਦਰ 104 ਸੋਧਾਂ ਹੋ ਚੁੱਕੀਆਂ ਨੇ ਤੇ ਜੋ GST ਨਾਲ ਸੰਬੰਧਿਤ ਸੋਧ ਸੀ 101 ਸੋਧ ਸੀ। ਠੀਕ ਹੈ ਜੀ। 88 ਦਿਨਾਂ ਵਿੱਚ ਕਿਹੜਾ ਗ੍ਰਹਿ ਸੂਰਜ ਦੀ ਪਰਿਕਰਮਾ ਪੂਰੀ ਕਰਦਾ ਹੈ? ਤਾਂ ਰਾਈਟ ਆਨਸਰ ਹੈ ਬੁੱਧ। ਠੀਕ ਹੈ ਜੀ, ਬੁੱਧ ਗ੍ਰਹਿ। ਪ੍ਰਿਥਵੀ ਦੀ ਭੈਣ ਕਿਸ ਗ੍ਰਹਿ ਨੂੰ ਕਿਹਾ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਸ਼ੁੱਕਰ ਗ੍ਰਹਿ। ਠੀਕ ਹੈ, ਸ਼ੁੱਕਰ ਗ੍ਰਹਿ ਨੂੰ ਜੋ ਪ੍ਰਿਥਵੀ ਦੀ ਭੈਣ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਸਭ ਤੋਂ ਗਰਮ ਗ੍ਰਹਿ ਜੇਕਰ ਤੁਹਾਨੂੰ ਪੁੱਛਿਆ ਜਾਵੇ ਤਾਂ ਉਹ ਰਾਈਟ ਆਨਸਰ ਆਪਣਾ ਸ਼ੁੱਕਰ ਹੀ ਹੋਵੇਗਾ। ਪ੍ਰਿਥਵੀ ਅਤੇ ਸੂਰਜ ਵਿਚਕਾਰ ਸਭ ਤੋਂ ਵੱਧ ਦੂਰੀ ਕਦੋਂ ਹੁੰਦੀ ਹੈ? ਤਾਂ ਰਾਈਟ ਆਨਸਰ ਹੈ 4 ਜੁਲਾਈ। ਵਿਸ਼ਵ ਰੈੱਡ ਕਰਾਸ ਡੇ ਕਦੋਂ ਮਨਾਇਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ 8 ਮਈ। ਇਸ ਤਰ੍ਹਾਂ ਦੋਸਤੋ, ਜੋ ਵੀ, ਠੀਕ ਹੈ, ਇੰਪੋਰਟੈਂਟ ਡੇ ਨੇ, ਇਹ ਤੁਸੀਂ ਯਾਦ ਜ਼ਰੂਰ ਕਰ ਲੈਣੇ। ਠੀਕ ਹੈ ਜੀ, ਇਹਨਾਂ ਵਿੱਚੋਂ ਇੱਕ ਕੁਐਸਚਨ ਤੁਹਾਨੂੰ ਜ਼ਰੂਰ ਬਣਨਾ ਹੈ। ਤੰਬਾਕੂ ਉਤਪਾਦਨ ਵਿੱਚ ਪਹਿਲੇ ਨੰਬਰ ਤੇ ਕਿਹੜਾ ਰਾਜ ਹੈ? ਤਾਂ ਰਾਈਟ ਆਨਸਰ ਹੈ ਆਂਧਰਾ ਪ੍ਰਦੇਸ਼। ਠੀਕ ਹੈ ਜੀ, ਤੰਬਾਕੂ ਉਤਪਾਦਨ ਵਿੱਚ ਸਭ ਤੋਂ ਜੋ ਪਹਿਲੇ ਨੰਬਰ ਤੇ ਜੋ ਰਾਜ ਆਉਂਦਾ ਹੈ ਆਂਧਰਾ ਪ੍ਰਦੇਸ਼। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਪਹਿਲਾ ਕੁਐਸਚਨ ਜੋ ਪੜ੍ਹਿਆ ਹੈ ਆਂਧਰਾ ਪ੍ਰਦੇਸ਼ ਨਾਲ ਰਿਲੇਟਡ, ਭਾਸ਼ਾ ਦੇ ਆਧਾਰ ਤੇ ਜੋ ਪਹਿਲਾ ਰਾਜ ਹੈ ਆਂਧਰਾ ਪ੍ਰਦੇਸ਼। ਸਭ ਤੋਂ ਖਾਰਾ ਸਾਗਰ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਮ੍ਰਿਤ ਸਾਗਰ। ਠੀਕ ਹੈ ਜੀ, ਮ੍ਰਿਤ ਸਾਗਰ ਜੋ ਸਭ ਤੋਂ ਖਾਰਾ ਸਾਗਰ ਹੈ। ਕਿਸ ਭਾਰਤੀ ਰਾਜ ਦੀ ਸੀਮਾ ਜ਼ਿਆਦਾ ਰਾਜਾਂ ਨਾਲ ਲੱਗਦੀ ਹੈ? ਤਾਂ ਰਾਈਟ ਆਨਸਰ ਹੈ ਉੱਤਰ ਪ੍ਰਦੇਸ਼। ਹੀਰਾਕੁਡ ਬੰਨ੍ਹ ਕਿਸ ਨਦੀ ਤੇ ਬਣਿਆ ਹੈ? ਤਾਂ ਰਾਈਟ ਆਨਸਰ ਹੈ ਮਹਾਨਦੀ। ਠੀਕ ਹੈ ਜੀ, ਹੀਰਾਕੁੰਡ ਬੰਨ੍ਹ ਜੋ ਮਹਾਨਦੀ ਤੇ ਬਣਿਆ ਹੈ। ਫੁੱਲਾਂ ਦੀ ਘਾਟੀ ਕਿੱਥੇ ਸਥਿਤ ਹੈ? ਤਾਂ ਰਾਈਟ ਆਨਸਰ ਹੈ ਉੱਤਰਾਖੰਡ। ਠੀਕ ਹੈ ਜੀ, ਇਹ ਕੁਐਸਚਨ ਬੜਾ ਹੀ ਮਹੱਤਵਪੂਰਨ ਹੈ, ਤਾਂ ਤੁਸੀਂ ਯਾਦ ਰੱਖ ਲੈਣਾ ਹੈ, ਫੁੱਲਾਂ ਦੀ ਘਾਟੀ ਜੋ ਉੱਤਰਾਖੰਡ ਵਿੱਚ ਹੈ।
ਇਸ ਤੋਂ ਇਲਾਵਾ ਦੋਸਤੋ, ਜੋ PDF ਰਹੇਗੀ, ਤੁਹਾਨੂੰ ਟੈਲੀਗਰਾਮ ਗਰੁੱਪ ਵਿੱਚ ਪ੍ਰੋਵਾਈਡ ਕਰਾਂਗੇ। ਟੈਲੀਗਰਾਮ ਗਰੁੱਪ ਦਾ ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਗਿਆ ਹੈ, ਤੁਸੀਂ ਜੁਆਇਨ ਜ਼ਰੂਰ ਕਰ ਲੈਣਾ। ਇਸ ਤੋਂ ਇਲਾਵਾ, ਠੀਕ ਹੈ ਜੀ, 2 ਦਿਨ ਦੇ ਅੰਦਰ ਜੋ ਵੀ ਮਟੀਰੀਅਲ ਰਹੇਗਾ, ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਹੈ। ਤੁਸੀਂ ਟੈਲੀਗਰਾਮ ਗਰੁੱਪ ਜ਼ਰੂਰ ਜੁਆਇਨ ਕਰ ਲੈਣਾ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪ੍ਰਾਚੀਨ ਵੈਦ ਕਿਹੜਾ ਹੈ? ਤਾਂ ਰਾਈਟ ਆਨਸਰ ਹੈ ਰਿਗਵੇਦ। ਠੀਕ ਹੈ ਜੀ, ਜਿਵੇਂ ਕਿ ਚਾਰ ਵੇਦ ਨੇ, ਰਿਗਵੇਦ, ਸਾਮਵੇਦ, ਯਜੁਰਵੇਦ, ਅਥਰਵਵੇਦ। ਠੀਕ ਹੈ ਜੀ, ਰਿਗਵੇਦ ਸਭ ਤੋਂ ਪੁਰਾਣਾ ਵੇਦ ਹੈ। ਲੋਧੀ ਵੰਸ਼ ਦਾ ਆਖਰੀ ਸ਼ਾਸਕ ਕੌਣ ਸੀ? ਤਾਂ ਰਾਈਟ ਆਨਸਰ ਹੈ ਇਬਰਾਹਿਮ ਲੋਧੀ। ਠੀਕ ਹੈ ਜੀ, ਯਾਨੀ ਕਿ 1526 ਵਿੱਚ ਜੋ ਬਾਬਰ ਨੇ, ਠੀਕ ਹੈ ਜੀ, ਪਾਣੀਪਤ ਦੀ ਲੜਾਈ ਵਿੱਚ ਜੋ ਇਬਰਾਹਿਮ ਲੋਧੀ ਨੂੰ ਹਰਾਤਾ ਸੀ, ਇਸ ਤਰ੍ਹਾਂ ਜੋ ਲੋਧੀ ਵੰਸ਼ ਦਾ ਅੰਤ ਹੋ ਗਿਆ ਸੀ ਤੇ ਜੋ ਮੁਗਲ ਸਾਮਰਾਜ ਦੀ ਜੋ ਨੀਂਹ ਰੱਖੀ ਗਈ ਸੀ ਬਾਬਰ ਵੱਲੋਂ। ਠੀਕ ਹੈ ਜੀ, ਯਾਨੀ ਕਿ ਮੁਗਲ ਸਾਮਰਾਜ ਦੀ ਸਥਾਪਨਾ ਹੋ ਗਈ ਸੀ। 1857 ਈਸਵੀ ਦੇ ਵਿਦਰੋਹ ਦੀ ਸ਼ੁਰੂਆਤ ਕਿੱਥੇ ਹੋਈ? ਤਾਂ ਰਾਈਟ ਆਨਸਰ ਹੈ ਮੇਰਠ। ਠੀਕ ਹੈ ਜੀ, ਜੋ ਕਿ 10 ਮਈ 1857 ਨੂੰ ਹੋਈ ਸੀ। ਮਹਾਤਮਾ ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ? ਤਾਂ ਰਾਈਟ ਆਨਸਰ ਹੈ ਸਾਰਨਾਥ। ਠੀਕ ਹੈ ਜੀ, ਮਹਾਤਮਾ ਬੁੱਧ ਨੇ ਜੋ ਆਪਣਾ ਪਹਿਲਾ ਉਪਦੇਸ਼ ਸਾਰਨਾਥ ਵਿਖੇ ਦਿੱਤਾ ਸੀ। ਕੂਕਾ ਅੰਦੋਲਨ ਦੇ ਸੰਸਥਾਪਕ ਕੌਣ ਸਨ? ਤਾਂ ਰਾਈਟ ਆਨਸਰ ਹੈ ਬਾਬਾ ਰਾਮ ਸਿੰਘ। ਠੀਕ ਹੈ ਜੀ, ਬਾਬਾ ਰਾਮ ਸਿੰਘ ਜੋ ਕੂਕਾ ਅੰਦੋਲਨ ਦੇ ਸੰਸਥਾਪਕ ਮੰਨੇ ਜਾਂਦੇ ਨੇ। ਕਕੋਰੀ ਕਾਂਡ ਕਦੋਂ ਹੋਇਆ? ਤਾਂ ਰਾਈਟ ਆਨਸਰ ਹੈ 9 ਅਗਸਤ 1925। ਠੀਕ ਹੈ ਜੀ, 9 ਅਗਸਤ 1925 ਨੂੰ ਜੋ ਕਕੋਰੀ ਕਾਂਡ ਹੋਇਆ ਸੀ। ਠੀਕ ਹੈ ਜੀ, ਇਹ ਕਾਂਡ ਸੀਗਾ ਕਿ ਜੋ ਵੀ ਜੋ ਅੰਦੋਲਨਕਾਰੀ ਸੀ, ਠੀਕ ਹੈ, ਕ੍ਰਾਂਤੀਕਾਰੀ ਸੀ, ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਜੋ ਰੇਲਵੇ ਸਟੇਸ਼ਨ ਸੀ ਕਕੋਰੀ, ਠੀਕ ਹੈ ਜੀ, ਇੱਥੇ ਇਹਨਾਂ ਨੇ ਜੋ ਅੰਗਰੇਜ਼ਾਂ ਦੀ ਮਾਲ ਗੱਡੀ ਸੀ, ਠੀਕ ਹੈ ਜੀ, ਉਸ ਨੂੰ ਜੋ ਲੁੱਟ ਲਿਆ ਸੀਗਾ। ਤਾਂ ਇਸ ਜੋ ਕਾਂਡ ਨੂੰ, ਘਟਨਾ ਨੂੰ ਜੋ ਕੰਕੋਰੀ ਕਾਂਡ ਕਿਹਾ ਜਾਂਦਾ ਹੈ, ਜੋ ਕਿ 9 ਅਗਸਤ 1925 ਨੂੰ ਵਾਪਰੀ ਸੀ। ਪ੍ਰਸਿੱਧ ਸੰਗੀਤਕਾਰ ਤਾਨਸੇਨ ਕਿਸ ਮੁਗਲ ਬਾਦਸ਼ਾਹ ਦੇ ਦਰਬਾਰ ਵਿੱਚ ਸੀ?
ਤਾਂ ਰਾਈਟ ਆਨਸਰ ਹੈ ਅਕਬਰ। ਠੀਕ ਹੈ ਜੀ, ਤਾਨਸੈਨ ਜੋ ਅਕਬਰ ਦੇ ਦਰਬਾਰ ਵਿੱਚ ਪ੍ਰਸਿੱਧ ਸੰਗੀਤਕਾਰ ਸੀ। ਬ੍ਰਹਿਮੰਡ ਦਾ ਅਧਿਐਨ ਕਰਨ ਵਾਲਾ ਵਿਗਿਆਨ? ਤਾਂ ਰਾਈਟ ਆਨਸਰ ਹੈ ਕੋਸਮੋਲੋਜੀ। ਠੀਕ ਹੈ ਜੀ, ਉਸ ਨੂੰ ਕੋਸਮੋਲੋਜੀ ਕਿਹਾ ਜਾਂਦਾ ਹੈ ਜੋ ਬ੍ਰਹਿਮੰਡ ਦਾ ਅਧਿਐਨ ਕਰਦਾ ਹੈ। ਮਾਈ ਕੰਟਰੀ ਮਾਈ ਲਾਈਫ ਕਿਸ ਦੀ ਆਟੋਬਾਇਓਗ੍ਰਾਫੀ ਹੈ? ਤਾਂ ਰਾਈਟ ਆਨਸਰ ਹੈ ਲਾਲ ਕ੍ਰਿਸ਼ਨ ਅਡਵਾਨੀ। ਠੀਕ ਹੈ ਜੀ, ਲਾਲ ਕ੍ਰਿਸ਼ਨ ਅਡਵਾਨੀ ਦੀ ਹੈ ਜੋ autobiography My Country My Life. Bangalore ਰਾਜਧਾਨੀ ਹੈ? ਤਾਂ ਰਾਈਟ ਆਨਸਰ ਹੈ ਕਰਨਾਟਕ ਦੀ। ਠੀਕ ਹੈ ਜੀ, ਕਰਨਾਟਕ ਦੀ ਰਾਜਧਾਨੀ ਜੋ ਬੰਗਲੌਰ ਹੈ। ਇਸ ਤਰ੍ਹਾਂ ਦੋਸਤੋ, ਜੋ ਆਪਣੇ 28 ਰਾਜਾਂ ਦੀਆਂ ਤੁਸੀਂ ਰਾਜਧਾਨੀਆਂ ਜ਼ਰੂਰ ਯਾਦ ਕਰ ਲੈਣੀਆਂ। ਠੀਕ ਹੈ ਜੀ, ਇਸ ਤਰ੍ਹਾਂ ਜੋ ਵੀ ਆਪਾਂ ਕੁਐਸਚਨ ਦੇਖੇ ਨੇ, ਇਸ ਦੇ ਰਿਲੇਟਡ ਜੋ ਵੀ ਕੁਐਸਚਨ ਬਣਦੇ ਨੇ, ਤੁਸੀਂ ਜ਼ਰੂਰ ਦੇਖ ਲੈਣੇ ਨੇ ਤੇ ਜੋ ਤੁਹਾਨੂੰ PDF ਜੋ ਟੈਲੀਗਰਾਮ ਗਰੁੱਪ ਵਿੱਚ ਪ੍ਰੋਵਾਈਡ ਕਰਾਂਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।